ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਈ ਦੀ ਮੋਟਰ ਕਿ ਨਹੀਂ ਫੇਰ।
ਇਹ ਲੋਹੇ ਦੀ ਆ ਕਿ ਭਰਤੀ?
ਟਰੈਕਟਰ ਫੇਰ ਖੜਾ ਤਾ ਬਾਹਰੇ।
ਹੁੱਕ।
ਹਾਂ।
ਲੋਹੇ ਦੀ ਆ ਕਿ ਭਰਤੀ ਦੀ?
ਹੁੰਦੀ ਹੈ।
ਮਿਲੋ ਜੀ ਇੱਧਰ ਅਮਨਦੀਪ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਅਮਨਦੀਪ, ਅੱਜ ਛੁੱਟੀ ਅੱਜ?
ਅੱਜ ਵਿਹਲਾ।
ਅੱਛਾ।
ਬਾਹਰ ਨਹੀਂ ਹੈਗਾ?
ਬਾਹਰ ਹਾਂ।
ਸ਼ਨੀਵਾਰ ਅੱਜ, ਹਾਂ।
ਹੋ ਗਈ ਅੱਜ।
ਮੈਂ ਕਰੀ ਆ ਛੁੱਟੀ।
ਅਤੇ
ਸਰੀਰ ਦਾ ਨਹੀਂ ਲੱਗੀ ਯਾਰ, ਹੱਡ ਭੰਨਣੀ ਜੀ।
ਅੱਛਾ, ਇਹ ਵੀ ਹੁਣ ਈਦ ਦੇ ਚੰਦ ਵਾਂਗੂ ਕਦੇ ਕਦੇ ਅੱਖ 'ਚ ਪਾਉਣ ਨੂੰ ਮਿਲਦਾ।
ਨਾ, ਮਿਲਦਾ ਤਾਂ ਰੋਜ਼ ਹੀ ਹੈ।
ਨਹੀਂ।
ਸ਼ਾਮ ਨੂੰ ਮਿਲਦਾ ਰੋਜ਼ ਕੱਖਾਂ ਵਾਲੀ ਡਰੈਸ 'ਚ ਮਿਲਦਾ ਹੁੰਦਾ।
ਡਿਊਟੀ ਵਾਲੇ ਬੰਦੇ
ਹਾਂ।
ਡਿਊਟੀ ਵਾਲਾ ਸਾਰੀ ਸਵੇਰੇ ਮਿਲ ਸਕਦਾ।
ਇਹ ਤਾਂ ਹੈ।
ਹੋਰ।
ਸਵੇਰੇ ਊਂ ਟਾਈਮ ਟੂ ਟਾਈਮ ਉੱਠ ਹੁੰਦਾ, ਸ਼ਾਮ ਨੂੰ ਆਉਂਦੀ ਸਾਰ ਕੱਖਾਂ ਵੀ ਨਹੀਂ ਹੋ ਜਾਂਦਾ, ਟਾਈਮ ਨਹੀਂ ਲੱਗਦਾ ਹੈ।
ਫਿਰ ਆਏ ਆ ਡਿਊਟੀ ਵਾਲੇ ਬੰਦੇ ਦਾ ਫਿਰ ਦਿਨ ਵੀ ਔਖਾ ਲੱਗਦਾ ਏ।
ਕਿਤੇ ਜਾਣਾ ਹੁੰਦਾ ਐਤਵਾਰ ਨੂੰ, ਕਿਤੇ ਕੋਈ ਕੰਮ ਕਰਨਾ ਹੁੰਦਾ। ਸਾਰੀ ਦਿਹਾੜੀ ਇੱਧਰ ਲੰਘ ਜਾਂਦੀ ਹੈ।
ਇਹ ਤਾਂ
ਇਸ ਕਰਕੇ ਲਾਈਫ is busy.
ਠੀਕ ਹਾਂ, ਵਧੀਆ।
ਲੈ ਬੀਜੀ।
ਚੱਲ ਠੀਕ ਹੈ ਆਪਣਾ।
ਕੀੜੀਆਂ ਬਹੁਤ ਆ ਵਿੰਦਰ ਉਰੇ।
ਕੀੜੀਆਂ ਬਹੁਤ ਹੋ ਗਈਆਂ।
ਪਤਾ ਨਹੀਂ ਕਾਹਤੇ।
ਉਰੇ ਦੀ ਗੱਲ ਕਰਦਾ, ਉੱਪਰ ਜਿੱਥੇ ਮੈਂ ਪੈਣਾ, ਮੈਂ ਕਹਿੰਦਾ ਵੀ ਉਰੇ ਨਾਲੋਂ ਵੱਧ ਉੱਥੇ ਆ।
ਹਾਂ।
ਉੱਪਰ।
ਅੱਛਾ।
ਮਾੜਾ ਜਿਹਾ ਕੋਈ ਚੀਜ਼ ਰੱਖ ਦੇ, 15 ਮਿੰਟ ਬਾਅਦ ਕੀੜੀਆਂ ਕੀੜੀਆਂ ਚਿੰਬੜ ਜਾਂਦੀਆਂ।
ਹਾਂ ਹਾਂ।
ਪਤਾ ਨਹੀਂ ਕਿੱਥੋਂ ਆਉਂਦੀਆਂ, ਕਿੱਥੇ ਨਹੀਂ।
ਤੇ ਕੀੜੀਆਂ ਬਹੁਤ ਹੋ ਗਈਆਂ।
ਉੱਪਰ ਕੋਈ ਖਾਣੇ ਵਾਲੀ ਚੀਜ਼ ਆ, ਸਿਵਾਏ ਪਿਆਜ਼ਾਂ ਦੇ, ਸਿਵਾਏ ਸਰੋਂ ਦੇ, ਠੀਕ ਆ।
ਸਰੋਂ ਵੀ ਚੱਕਦੀ ਆ ਇਹ।
ਹਾਂ।
ਸਰੋਂ ਚੱਕਦੀ, ਸਰੋਂ।
ਪਤਾ ਨਹੀਂ ਸਰੋਂ ਵਰਤੀ ਆ ਜ਼ਿਆਦਾ।
ਹੋ ਸਕਦਾ।
ਸੁਸਰੀ ਬਹੁਤ ਆ, ਕਣਕ ਰੱਖੀ ਵੀ ਦੀ, ਸੁਸਰੀ ਬਹੁਤ ਆ ਉੱਥੇ।
ਅੱਛਾ।
ਉੱਪਰ?
ਹਾਂ।
ਤੇ ਦਵਾਈ ਸਿੱਟ।
ਹੁਣ ਤਾਰਤੀ ਕਣਕ ਥੱਲੇ ਲਿਆਂਦੀ, ਹੁਣ ਦੋ ਤਿੰਨ ਟੋਟੇ ਰੱਖੇ ਵੇ ਤੇ ਜਿਹੜੀ ਪੁਰਾਣੀ ਕਣਕ।
ਧੁੱਪ ਲਵਾ ਲਾ ਉਹਨਾਂ ਨੂੰ।
ਕਰਿਆ ਜੱਦੀ।
ਧੁੱਪ ਬਹੁਤ ਹੈ, ਧੁੱਪ ਲਵਾ ਲਾ।
ਧੁੱਪ ਨਹੀਂ, ਉਹ ਤਾਂ ਧੋਤੇ ਤੇ ਹੀ ਲੋਟ ਆਈ ਆ ਬਾਈ।
ਅੱਛਾ।
ਦੋ ਵਾਰ ਧੋਤੀ ਆ, ਬਹੁਤ ਸੁਸਰੀ ਦੀ ਉਹਦੇ ਚ।
ਉਹ ਪੱਲੀ ਲੈ ਜਾਣ ਵਾਲੇ ਆਪਣੀ ਚੱਕ ਕੇ ਉਰੇ, ਫੇਰ ਕਹੀ ਜਾਂਦਾ ਮੇਰੀ ਪੱਲੀ ਹੈ, ਮੇਰੀ ਪੱਲੀ ਹੈ। ਉਹ 10 ਵਾਰੀ ਤਾਂ ਉਹਨੇ ਕਹਿ ਲਿਆ ਮੇਰੀ ਪੱਲੀ ਹੈ, ਮੇਰੀ ਪੱਲੀ ਦੇ ਦੇ।
ਹਾਂ, ਉਹ ਪਈ ਆ ਉੱਧਰ।
ਧੋ ਲਈ ਇਹਨੂੰ।
ਤੈਂ ਕਿਆ ਕਰਿਆ ਉਹਦੇ ਨਾਲ?
ਮੈਂ ਕਿਆ ਕਹਿੰਦਾ, ਥੋੜੀ ਇੱਕ ਛਾਣ ਬੰਨਿਆ ਪਹਿਲਾਂ, ਮੈਂ ਛਾਣ ਚੱਕ ਲੈ ਜਾ, ਵਿੱਚ ਮਿੱਟੀ ਦੀ ਬਹੁਤ।
ਪੂਰੀ ਪਈ ਤੀ।
ਮੈਂ ਹੁਣ ਕਬੂਤਰਾਂ ਨੂੰ ਚਕਾਤੀ, ਉਹ ਚੱਕ ਲੈ ਜੋ।
ਕਣਕ ਦਾ?
ਹਾਂ, ਥੋੜਾ ਜਿਹਾ ਇੰਨਾ ਕੁ।
ਹੈਗਾ 5-4 ਕਿਲੋ।
ਜੀਰੀ ਵੱਢਣ ਵਾਲੀ ਹੋ ਗਈ।
ਯਾਰ ਵਾਲੀ ਕਹਿ ਲਿਆ। ਅਮਨਦੀਪ ਨੂੰ ਕਹੂੰਗਾ, ਹਵਾ ਅਮਨਦੀਪ ਕਦੀ ਆਊਗਾ।
ਉਹ ਵੀ ਪੂਰੀਆਂ ਪਾਊ ਵਿਚਾਰਾ।
ਇਹੀ ਪੂਰੀ ਪਾਊਗਾ।
ਕਿਹੜੀ ਪੱਲੀ?
ਉਹ ਆ
ਉਹ ਪਈ ਹੈ ਪੱਲੀ।
ਭੈਣ ਪੱਲੀ ਵੀ ਨਵੀਂ ਆ ਯਾਰ, ਚਾਚੇ ਦੇ ਤਾਂ।
ਪਹਿਲਾਂ ਪੱਲੀ ਉਹ ਦਿਖਾਈ ਹੈ ਇਹਦੀ।
ਪੱਲੀ ਕੋ ਗਾਲ ਪੀ ਤਾਂ।
ਚਾਚੇ ਦਾ ਕੋਈ ਕਸੂਰ ਨਹੀਂ ਹੈਗਾ।
100 ਰੁਪਏ ਚ ਪੱਲੀ ਪਈ ਵੀ ਆ ਉਹ।
ਹਾਂ।
100 ਰੁਪਏ ਪੈਂਦੀ।
ਹਾਂ, ਫੇਰ ਤਾਂ ਤੂੰ ਵਿਆਜ ਮੰਗੂਗਾ ਵੀ ਹਲੇ 2 ਮਹੀਨੇ ਭਾਈ, ਸਾਨੂੰ ਕਿਹੜਾ ਸਾਡੀ ਰੋਟੀ ਰੱਖੀ ਵੀ ਤੀ ਅਸੀਂ।
ਹਾਂ, ਕਿਰਾਇਆ ਦੇ ਭਾਈ।
ਸਾਂਭੀ ਵੀ ਦੀ ਇੰਨੇ ਚਿਰ ਦੀ।
ਇਹ ਵੀ ਕਿਰਾਇਆ ਦੇ ਉਹਦਾ।
ਪੱਲੀ ਲੱਭੀ ਜਾਂਦਾ ਘਰ।
ਕੱਦਾ ਗਿਆ ਵਾ, ਮੈਂ ਛਾਣ ਚੱਕ ਲੈ ਜਾ ਬਈ, ਛਾਣ ਚੱਕ ਲੈ ਜਾ ਕਣਕ ਦਾ।
ਕਢਾਉਣੇ ਨਵੀਆਂ ਪੱਲੀਆਂ ਦਿੱਤੀਆਂ ਉਹਨਾਂ ਨੂੰ, ਦੱਸ, ਪੁਰਾਣੀ ਪੱਲੀ।
ਉਹਦੇ ਬਾਅਦ ਹੀ ਮਿੱਟੀ।
ਛਾਣ
ਮਿੱਟੀ ਦੀ ਹੁਣ ਮੈਂ ਮਿੱਟੀ, ਮੈਂ ਕਹਿੰਦਾ ਤੂੰ ਧੋ ਲਈ, ਮੈਂ ਬਾਪੂ ਦਾ ਵੀ ਧੋ ਲੂੰ ਇਹਨੂੰ।
ਹਾਂ।
ਮੈਂ ਕਬੂਤਰ ਵਾਲੇ ਨੂੰ ਫੋਨ ਕਰਿਆ, ਮੈਂ ਚੱਕ ਲਈ।
ਚਕਾ ਲਵੇ ਯਾਰ ਨਾਲ।
ਹੈਂ?
ਨਾਲ ਦੀ ਨਾਲ ਚਕਾ ਲਵੇ, ਕੋਈ ਐਡਾ ਕਸ਼ਟ ਨਹੀਂ ਕਰਦਾ ਅੱਜ ਕੱਲ੍ਹ, ਛਾਣ ਛੂਣ ਨੂੰ ਧੋਵੇ ਕਿਹੜਾ, ਉਹਨੂੰ ਛੱਟੇ।
ਕੋਈ ਤਾਂ ਮਿੱਟੀ ਦੀ।
ਚੱਲ ਹੁਣ ਕਿਹੜੇ ਕੱਖ ਵੱਢਣੇ, ਨਾਲੇ ਅਚਾਰ ਆ ਗਿਆ ਹੁਣ ਤਾਂ।
ਨਾ ਨਾ, ਕੱਖਾਂ ਦਾ ਸਿਆਪਾ ਬਾਈ।
ਤਾਂ ਖਾਲੀ ਕਰਨਾ ਹੀ ਆ ਹੁਣ।
ਕੱਖਾਂ ਦਾ ਸਿਆਪਾ ਤਾਂ ਬਾਈ ਇਹਦਾ ਨਾਲੇ ਜਾਊਗਾ ਹੁਣ।
ਅੱਛਾ।
ਤੇ ਜਿੰਨਾ ਟਾਈਮ ਜ਼ਿੰਦਗੀ ਆ ਤਾਂ ਬਸ ਹੁਣ ਪਿਆ ਵਾ ਗਲ ਪਿਆ।
ਭਾਈ ਇੱਕ ਦੇਖਿਆ।
ਡੰਗਰ ਵਾਲਾ ਬੰਦਾ ਨਾ ਤਾਂ ਕਿਤੇ ਰਾਤ ਕੱਟ ਸਕਦਾ।
ਹਾਂ।
ਚਾਹੇ ਉਹ ਕੱਖਾਂ ਵਾਲਾ ਹੋਵੇ, ਚਾਹੇ ਚੋਣੇ ਵਾਲਾ ਹੋਵੇ।
ਇਹ ਤਾਂ ਹੈ।
ਚੁਆਵਾ ਹੋਵੇ ਚਾਹੇ, ਠੀਕ ਆ।
ਹਾਂ।
ਟਾਈਮ ਟੂ ਟਾਈਮ ਜਾਊਗਾ ਉਹ, ਟਾਈਮ ਟੂ ਟਾਈਮ ਆਊਗਾ। ਰਿਸ਼ਤੇਦਾਰੀ 'ਚ ਕਿਤੇ ਵੀ
ਸਹੀ ਗੱਲ ਹੈ।
ਇਹ ਵੀ ਡਿਊਟੀ ਬਣ ਜਾਂਦੀ ਹੈ ਇੱਕ।
Duty, duty.
ਵੀ ਚਾਹੇ ਇੱਕ ਰੱਖ ਲਾ ਤੂੰ, ਚਾਹੇ 10 ਰੱਖ ਲਾ, ਕੰਮ ਉਨਾ ਹੀ ਆ।
ਹਾਂ।
ਉਹ ਦੁੱਧ ਕਿਹੜਾ ਪੀਂਦਾ, ਹੁਣ ਹਟੀਆਂ ਹੋਈਆਂ ਨੇ। ਦੁੱਧ ਤਿੰਨਾਂ ਚੋਂ ਕੋਈ ਨਹੀਂ ਦਿੰਦੀ ਹੈਗੀ, ਹੁਣ ਤਾਂ ਫ੍ਰੀ ਦੇ ਕੱਖ ਖਾਂਦੀਆਂ ਨੇ।
ਕਿਆ ਫਾਇਦਾ?
ਹੁਣ ਤਾਂ ਗੱਗੇ ਨਾਲ ਤੇ ਲਾਇਆ ਮਤਲਬ।
ਯਾਨੀ ਇੱਕ ਦੇਖਿਆ ਚਾਚੇ ਇਹਦਾ ਡਿਊਟੀ ਦਾ, ਜੇ ਡਿਊਟੀ ਤੇ ਇਹਨੇ 5 ਵਜੇ, 5:30 ਆ ਗਿਆ ਨਾ, ਇਹਨੇ ਆਉਂਦੇ ਨਹੀਂ ਕੱਪੜੇ ਬਦਲ ਕੇ ਪਹਿਲਾਂ ਕੱਖਾਂ ਨੂੰ ਜਾਣਾ।
ਉਹ ਪਤਾ ਹੈ ਵੀ ਹੁਣ ਫਿਰ ਕਰਨਾ ਕਿਹਨੇ ਆ?
ਵੀ ਵੱਢਣੇ। ਹਾਂ, ਵੀ ਵੱਢਣੇ ਪੈਣੇ।
ਵਜਾਉਣਾ।
ਵਜਾਉਣਾ ਪੈਂਦਾ ਉਹਨੂੰ, ਚਾਹੇ ਹੱਸ ਕੇ ਵਜਾ ਲਾ, ਚਾਹੇ
ਰੋ ਕੇ ਵਜਾ ਲਾ।
ਨਾ ਦੇਣ।
ਹਾਂ।
ਬਿੰਦਰ ਤਾਂ ਆਪਣੀ ਜਾਂਦਾ ਹੈ।
ਪਤਾ
ਇਹਦਾ ਹੱਕ ਨਹੀਂ 6 ਵਜੇ।
ਹਾਂ, 10 ਵਜੇ ਸਾਈਡ ਵਾਲਾ ਲਿਆਉਂਦਾ।
ਪਤਾ।
ਨਾ ਨਾ, ਲੰਦਾ ਵੀ ਛਾਂਟ ਕੇ ਆ।
ਵਾਲਾ।
ਡੈਰੀ ਵੀ ਖਲਾਉਂਦਾ ਜਾ ਕੇ।
ਹਾਂ।
ਵੀ ਖੋਲੋ।
ਤੇਰਾ ਹੋਰ ਹੈ ਨਾ, ਕਿਆ ਕਹਿਣ ਲੱਗੇ ਦਾ, ਪਰ ਹੁਣ ਦਿਨਾਂ ਦਾ ਫਰਕ ਹੈ, ਜਿੱਕਣ ਹੁਣ ਥੋੜ੍ਹਾ ਸਿਆਲ ਮਾ ਜਾਣਾ, ਫਿਰ ਔਖਾ ਹੋ ਜਾਂਦਾ ਕੱਖਾਂ ਦਾ। ਫਿਰ ਉਹੀ 5 ਵਜੇ, 5:30 ਆਉਣਾ, ਜਾਨੂੰ ਦਿਨ ਛਿਪ ਜਾਂਦਾ ਏ।
ਛਿਪ ਜਾਂਦਾ, ਹਾਂ। ਇੱਕ ਆਏਂ ਆ ਵੀ ਸਵੇਰੇ ਨਹੀਂ ਵੱਢ ਸਕਦੇ, ਸਵੇਰੇ ਓਸ ਪਈ ਹੁੰਦੀ।
ਹਾਂ।
ਹੱਥ ਸੁੰਨ ਹੁੰਦੇ ਸਵੇਰੇ।
ਇਹ ਤਾਂ ਹੈ।
ਇੱਕ ਸਾਲੀ ਪੂਲਰ ਦਾ ਮੈਂ ਵੱਢ ਕੇ ਤੇ ਲੈ ਆਇਆ ਮੈਂ ਸਵੇਰੇ, ਕੱਲ੍ਹ ਵੀ ਤੇ ਆਏ ਨਹੀਂ।
ਅੱਛਾ।
ਕੱਲ੍ਹ ਬੰਦਾ ਆ ਗਿਆ ਆਪਣਾ ਮੋਹਾਲੀ ਖੈਰ ਬਾਈ।
ਠੀਕ ਹੈ।
ਉਹਦੇ ਬਾਅਦ ਦੇਖ ਲੈ ਤੂੰ, ਮੈਂ ਹੁਣ ਸਵੇਰੇ ਸਾਜਰੇ ਚਲੇ ਗਿਆ, ਸਾਲੀ ਜੇ ਸ਼ਾਮ ਨੂੰ ਖਾਜ ਘੱਟ ਹੁੰਦੀ, ਸਵੇਰੇ ਜ਼ਿਆਦਾ ਹੁੰਦੀ।
ਹਾਂ, ਇਹ ਤਾਂ ਹੈ।
ਸਵੇਰੇ।
ਪਤਾ ਨਹੀਂ ਕਿਆ ਗੱਲ ਹੈ।
ਬੱਬੂ ਕੁੱਤਾ ਤਾਂ ਨਹੀਂ ਹੈਗਾ?
ਹੈਂ?
ਬੱਬੂ ਕੁੱਤਾ।
ਬੱਬੂ ਕੁੱਤਾ ਊਂ ਤਾਂ ਦਿਖਦਾ ਨਹੀਂ ਹੈਗਾ।
ਅੱਛਾ।
ਕੁੱਤਾ ਨਹੀਂ ਹੈਗਾ।
ਊਂ ਖਾਜ ਹੁੰਦੀ ਆ।
ਫਿਲਹਾਲ ਨਹੀਂ ਹੈਗਾ। ਐਤਕੀ ਸਪਰੇਆਂ ਸਪਰੂਆਂ ਕਰਤੀ ਨਾ ਅਸੀਂ, ਉਹਦੇ ਕਰਕੇ ਐਤਕੀ ਕੱਖ ਰਿਹਾ ਹੀ ਨਹੀਂ ਹੈਗਾ।
ਹਾਂ, ਹਾਂ।
ਨਹੀਂ ਤਾਂ ਸਾਲੇ ਗੁੱਛੇ ਬਣ ਜਾਂਦੇ ਜੜ੍ਹਾਂ ਚ।
ਬਣਦੇ, ਬਣਦੇ ਆ।
ਨਹੀਂ ਤਾਂ ਪਿਛਲੇ ਸਾਲ ਜੰਗਲ ਬਣਿਆ ਪਿਆ ਤਾ, ਵਿੱਚ ਵੜਨੇ ਤੇ ਵੀ ਡਰ
ਵਧੀਆ ਰਿਹਾ, ਵਧੀਆ ਰਿਹਾ। ਇਹਨੂੰ ਮੈਂ ਕਿਹਾ ਸਪਰੇਅ ਲਿਆ, ਕਹਿੰਦਾ ਭਈਆ ਲਾਉਣਾ ਮੈਂ, ਭਈਏ ਨੇ ਕੁਛ ਨਹੀਂ ਕਰਨਾ। ਮੈਂ ਇੱਕ ਡੱਬਾ ਲਿਆ ਸਪਰੇਅ ਦਾ।
ਹਾਂ ਨਾ, ਸਪਰੇਅ ਕਰਕੇ ਵਧੀਆ
ਮਾਰ ਦੇਣੀ ਸਾਲੀ, ਇੱਕ ਇੱਕ ਫਾਂਟ ਮਾਰਤੀ।
ਠੀਕ, ਠੀਕ ਹੈ।
ਥੋੜ੍ਹੀ ਜਿਹੀ ਘਟ ਗਈ ਸਾਲੀ, ਪਰ ਉਹ ਉਧਰ।
ਉਹਦੇ ਘਰ ਆਏ ਨਾ, ਹੁਣ ਉਹ ਕੱਖ ਊਂ ਵੀ ਬੋਦਾ ਚ ਹੋ ਗਿਆ ਜੜ੍ਹਾਂ ਚ, ਜੇ ਸਾਫ਼ ਵੀ ਕਰਨੀਆਂ ਪੈ ਗਈਆਂ, ਸੌਖੀਆਂ ਹੋ ਜਾਂਦੀਆਂ।
ਪਿਆ ਯਾਰ।
ਫਿਰ ਤਾਂ ਚੋ ਪੰਜੀ।
ਯਾਰ, ਜਿਹੜੇ ਪੰਜ ਦਾਣੇ ਭਈਏ ਨੇ ਲਾਉਣ ਦੀ, ਇੱਕ ਦਿਹਾੜੀ ਦਾ ਕੰਮ ਹੈ।
ਹਾਂ।
ਐਂ ਹਿਸਾਬ ਲਾ ਲਾ।
ਫਿਰ ਜੋ ਪੰਜੀ ਉਹ ਪੰਜੀ ਵੀ ਖਿੱਚ ਲੈਂਦੀ ਉਹ ਕੱਖ ਜਾਂ ਪੰਜੀ ਉਹ।
ਪੱਤੇ ਹੀ ਪਏ ਆ, ਕੁਛ ਨਹੀਂ ਹੈਗਾ।
ਹਾਂ, ਜੇ ਜੜ੍ਹਾਂ ਬੋਦੀਆਂ ਹੋਈਆਂ ਹੋਣ ਨਾ।
ਇੰਨੇ ਨੂੰ ਪੱਤਾ ਝੜ ਗਿਆ, ਬੂਟੇ ਦਾ ਪੱਤਾ ਝੜਨ ਲੱਗ ਗਿਆ।
ਹਾਂ।
ਉਹਨੇ ਸਾਲਾ ਤਹਿ ਬਣਾ ਲਈ ਪੱਤੇ ਨੇ, ਕੱਖ ਕਿੱਥੇ ਜੰਮਣਾ?
ਠੀਕ।
ਨਾ, ਐਤਕੀ ਤਾਂ ਸਫਾਈ ਹੈ ਪੂਰੀ। ਐਤਕੀ ਕਣਕ ਬੀਜਣੇ ਨੂੰ ਵੀ ਐਡਾ ਬਹੁਤਾ ਕੋਈ ਉਹ ਨਹੀਂ ਕਰਨਾ ਪੈਣਾ ਹੈਗਾ।
ਹਾਂ, ਹਾਂ।
ਪਿਛਲੇ ਸਾਲ ਕਰਿਆ ਨਾ, ਹਾਂ।
ਨਾਲੇ ਕਣਕ ਹੈ ਨਾ ਜਿਹੜੀ, ਜਿਹੜੀ ਕਣਕ ਬੀਜਣੀ ਆ, ਉਹ ਵੀ ਵਿਚਾਲੇ ਵਿਚਾਲੇ ਬੀਜ ਦੇਵੇ, ਬਹੁਤੀ ਜੜ੍ਹਾਂ ਜੁੜਾਂ ਚ ਬੀਜਣ ਦੀ ਲੋੜ ਹੀ ਨਹੀਂ।
ਦਿਹਾੜੀ ਲੱਗੀ ਜਾਂਦੀ ਆ। ਲੋੜ ਹੀ ਨਹੀਂ।
ਕਿਆ ਚੀਜ਼ ਆ?
ਕਣਕ ਵੀ।
ਹਾਂ।
ਮੈਂ ਅੱਜ ਜੜ੍ਹਾਂ ਦੇ ਵਿੱਚ ਗੁੱਡ ਕੇ ਵੀ ਬੀਜਣ ਦੀ ਲੋੜ ਨਹੀਂ, ਬਸ ਵਿੱਚ ਵਿੱਚ ਹੋਵੇ ਕਣਕ ਲੋਟ ਹੈ।
ਚੱਲ ਸੈਂਟਰ ਮੈਂ ਕਾਹਦੇ ਬੀਜਣੀ ਆ, ਸਾਰੇ ਮੈਂ ਬੀਜਣੀ ਆ।
ਸਾਰੇ ਜੋ ਬੀਜ ਕੇ।
ਪਾਰ ਕੇ ਅਸੀਂ ਗਡਾਈ ਕਰਾਈ ਹੈ।
ਅੱਛਾ।
ਛਿੱਟਾ ਦੇ ਦਿੱਤਾ।
ਠੀਕ ਹੈ।
ਦੌੜਾ ਨਾਲ ਮਿੱਟੀ ਆਏ ਹੱਥ ਨਾਲ ਉਹਦੇ ਨਾਲ ਮਿੱਟੀ ਮਾਰਤੀ, ਸਾਰੀ ਜੰਮੀ।
ਅੱਛਾ। ਬਸ ਉੱਪਰ।
ਸਾਰੀ ਜੰਮੇ। ਜਿੰਦਰਾ ਮਿੱਟੀ ਮਾਰਤੀ ਬਸ ਮਾੜੀ ਮਾੜੀ।
ਇਹ ਤਾਂ ਹੈ।
ਵਿੱਚੇ ਦਾਣਾ ਜਾਈਗਾ।
ਹੋ ਸਕਦਾ ਕਣਕ ਦੇ ਪਹਿਲਾਂ ਪਟਾਏ ਦਈਏ, ਜੇ ਰੇਟ ਵਧੀਆ ਲੱਗ ਗਿਆ, ਨਹੀਂ ਫਿਰ ਖੜੇ ਰਹੋਗੇ।
ਔਰ ਰੇਟ ਡਾਊਨ ਆ ਗਿਆ ਵਿੱਚ ਕਹਿੰਦੇ।
ਉਹ ਡਾਊਨ ਡੂਨ ਕੁਛ ਡਾਊਨ ਆਪੇ ਆ ਗਿਆ, ਸੌਦੇ ਹੋਏ ਵੇ ਆ, ਗਾਹਕ ਹੈ ਨਹੀਂ ਹੋਇਆ, ਕਹਿੰਦਾ ਰੇਟ ਡਾਊਨ ਆ ਗਿਆ ਜੀ।
ਡਾਊਨ ਡੂਨ ਤਾਂ ਆਪੇ ਕਹੀ
ਇਹ ਤਾਂ ਹੈ।
ਸਮਝੇ? ਕੋਈ ਵਾੜ ਲੱਗੀ ਵੀ ਰੇਟ ਡਾਊਨ
ਨਾ, ਬਾੜ ਕੋਈ ਨਹੀਂ।
ਪੱਟਦੇ ਨਹੀਂ ਹੈਗੇ ਕਿਉਂਕਿ ਰਸਤੇ ਰੁਸਤੇ ਖਰਾਬ ਹੋਏ ਹੁੰਦੇ ਨੇ, ਖੇਤ ਵੀ ਗਿੱਲੇ ਹੁੰਦੇ ਨੇ, ਖੱਜਲ ਖੁਆਰੀ ਜ਼ਿਆਦਾ ਹੁੰਦੀ ਆ।
ਇਹ ਤਾਂ ਹੈ।
ਬਰਸਾਤਾਂ 'ਚ ਇਹ ਬਸ ਮੰਨ ਕੇ ਚੱਲ ਵੀ ਸਾਈ ਵਧਾਈ ਜੀ ਕਰਕੇ ਇਹਨਾਂ ਨੇ ਹੁਣ ਪੱਟਣੇ ਸਟਾਰਟ ਕਰਨੇ ਆ। ਇੱਕ ਤਾਂ ਪੱਤਾ ਝੜ ਜਾਂਦਾ ਏ। ਠੀਕ ਆ, ਵੀ ਮੰਨ ਕੇ ਚੱਲੋ।
ਇੱਕ ਹੋਰ ਕੰਮ ਕਰ, ਤੈਨੂੰ ਮੈਂ ਦੱਸਦਾ ਹੁਣ। ਹੁਣ ਇਹਨੂੰ ਮੰਨ ਕੇ ਚੱਲ ਵੀ ਤੂੰ ਯਾਰ ਹੁਣ ਤੇਰਾ ਖੇਤ ਖਾਲੀ ਹੋ ਗਿਆ, ਇਹਨੂੰ ਵਾਹ ਦੇ। ਠੀਕ ਨੀ ਗੱਲ? ਅਗੇਤੀ ਕਣਕ ਬੀਜ ਦੇ।
ਹਾਂ, ਹਾਂ।
ਗੁੱਜਰਾਂ ਨੂੰ ਚਲੇਗੀ, ਫੇਰ ਵੀ ਪਟਾ ਤਾਂ ਵੀ ਪਟਾ ਹੋਏ ਨੇ ਇਹ ਗਾਹਾਂ ਜਾ ਕੇ।
ਉਹ ਵੀ ਲੋਟ ਹੈ। ਅਸੀਂ ਬੀਜੀ ਤੀ ਪਿਛਲੇ ਸਾਲ ਕਣਕ ਵੇਚ ਕੇ।
ਆ ਵੀ ਮੰਨ ਕੇ ਚੱਲ ਜੇ ਸੌਦਾ ਹੋ ਗਿਆ ਫਿਰ ਤਾਂ ਗੁੱਜਰਾਂ ਨੂੰ ਵਢਾਉਣੀ ਪੈਣੀ।
ਹਾਂ, ਹਾਂ, ਹਾਂ। ਉਹ ਵੀ ਵਧੀਆ ਰੇਟ ਮਿਲ ਜਾਂਦਾ।
ਉੱਧਰ ਜੋਗੇ ਫਿਰ ਖੇਹ ਖਰਾਬਾ ਹੀ ਹੋਣਾ।
ਵਧੀਆ ਰੇਟ ਮਿਲ ਜਾਂਦਾ ਉਹ ਵੀ।
ਹਾਂ, ਨਾਲੇ ਖੇਤ ਛੇਤੀ ਵਿਹਲਾ ਹੋਊਗਾ। ਹੋਰ ਕੁਛ ਲਾਉਂਦੇ ਹੋਵੋਗੇ ਉੱਥੇ ਅਗੇਤੀ, ਚਾਹੇ ਚਰੀ ਬਾਜਰਾ ਲਾ ਦੇ ਸਾਲਾ।
ਹਾਂ, ਹਾਂ।
ਠੀਕ ਨੀ? ਦੇਖਦੇ ਆ ਬਾਕੀ ਜੋ ਰੱਬ ਨੂੰ ਮਨਜ਼ੂਰ।
ਨਹੀਂ, ਜੇ ਵੀ ਬੀਜ ਦੋ।
ਹਾਂ।
ਆ ਬੈਂਡ ਭਾਲਣ ਵਾਲੇ।
ਆਹ ਪਾਉਂਦੇ ਆ ਤਾਂ ਸਵਾਰਦੇ ਆ।
ਹੁਣ ਸਾਡੇ ਤਾਂ ਪਾਣੀ ਨਹੀਂ ਪੈਣਾ।
ਨਾ, ਨਾ, ਸਵਾਰਦੇ ਆ ਇਹਨੂੰ।
ਆਹ ਜਿਹੜਾ ਚੋਂਦਾ ਇੰਨਾ।
ਆ ਜਿਹੜਾ ਚੋਂਦਾ ਇਹ ਪਿੰਡ 'ਚ।
ਹਾਂ, ਹਾਂ, ਹਾਂ।
ਚੋਂਦਾ ਬਹੁਤ ਆ ਉਰੇ ਪਾਣੀ, ਸਿੱਧਾ ਉਹ ਸਹੀ ਚਲ ਜਾਂਦਾ। ਬਰਸੀਨ ਵੀ ਬੀਜਣਾ ਪਾ ਕੇ ਫਿਰ।
ਐਤਕੀ ਪਰਲੇ 'ਚ ਬੀਜਾਂਗੇ।
ਕਿਆ? ਪਰਾਂ ਹੀ ਜਾਣਾ ਬਰਸੀਨ ਤਾਂ।
ਹਾਂ, ਐਤਕੀ ਤਾਂ ਪਿਛਲੇ ਸਾਲ ਇੱਧਰ ਤਾਂ, ਹੁਣ ਉੱਧਰ ਬੀਜਾਂਗੇ।
ਇੱਧਰ ਸਰੋਂ ਕਰ ਦੂੰਗੇ।
ਇੱਧਰ ਸਰੋਂ ਕਰ ਦੂੰਗੇ।
ਪਰੇ ਲੋਟ ਹੈ ਜਿੱਕਣ ਆਪਣਾ ਪਰੇ। ਜਿਉਂ ਵੀ ਮੋਟਰਸਾਈਕਲ ਪੰਡ ਰੱਖ ਕੇ ਜਾਣੀ ਆਪਣੀ ਪਹੀ ਨੂੰ, ਜਿੱਕਣ ਮਰਜ਼ੀ ਲੈ ਜਾ।
ਉੱਧਰ ਨੂੰ, ਹਾਂ, ਸਹੀ ਗੱਲ ਆ।
ਦੂਈ ਰੇਹੜੀ ਲੈ ਲਈ।
ਨਾਲੇ ਆਇਆ ਪਿਛਲੇ ਸਾਲ ਉਹ ਬਦਲ ਹੋ ਗਿਆ ਨਾ ਖੇਤ, ਪਿਛਲੇ ਸਾਲ ਇੱਧਰ ਵਧੀਆ ਦਾ ਬਰਸੀਨ, ਉੱਧਰ ਕਣਕ ਤੀ, ਸਪਰੇ ਸਪਰੂ ਹੋ ਕੇ ਕੱਖ ਕੁੱਖ ਜਿਹੜਾ
ਬੂਟੀ ਬਾਟੀ ਖਤਮ ਹੋ ਜਾਂਦੀ ਹੈ।
ਹਾਂ।
ਜਿਹੜੀ ਬਰਸੀਨ ਹੁੰਦੀ ਹੈ।
ਇਹ ਤਾਂ ਹੈ।
ਹੁਣ ਦੇਖਦੇ ਆ, ਪਿਛਲੇ ਤੇ ਪਿਛਲੇ ਸਾਲ ਸਾਲਾ ਜਮਾ ਹੀ ਨਹੀਂ ਹੋਇਆ ਬਰਸੀਨ ਉੱਧਰ।
ਬੂਟੀ ਬਹੁਤ ਤੀ।
ਬੂਟੀ ਬਹੁਤ ਤੀ।
ਬੂਟੀ ਬਹੁਤ ਤੀ ਉੱਧਰ।
ਤਾਂ ਹੀ ਖੇਤ ਬਦਲ ਦਾ ਫਰਕ ਪੈਂਦਾ।
ਔਰ ਆਹ ਸਾਲ ਬਹੁਤ ਵਧੀਆ ਰਹੇ ਆ।
ਐਸਾ ਤਾਂ ਉਹੀ ਕਿਆਰੇ ਵੀ ਦੋਏ ਬਣਾਏ ਵੇ ਤੇ ਬਹੁਤ ਵਧੀਆ ਰਿਹਾ ਬਰਸੀਨ।
ਬਰਸੀਨ।
ਹੁਣ ਵੀ ਦੋਏ ਬਣਾਉਣੇ ਸਾਲੇ ਨੱਕੇ ਕੋਲ ਤੇ।
ਹਾਂ, ਹਾਂ।
ਨੱਕੇ ਕੋਲ ਤੇ ਦੋਏ ਬਣਾਉਣੇ ਹੁਣ ਵੀ। ਨੱਕਾ ਹੁਣ ਸੈਂਟਰ ਮਾ ਆਇਆ ਉਹ। ਇੱਕਣੇ ਦੋ ਫੇਰ ਉੱਧਰ ਬਣਾ।
ਨਾਲੇ ਹੋਰ ਤੁਸੀਂ 10 ਕਿੱਲੇ ਵੱਢਣਾ ਹੁੰਦਾ, ਕਿਆਰਾ ਬੜਾ ਹੀ ਚਾਹੀਦਾ।
ਕਿਆਰਾ ਹੀ ਬੜਾ ਚਾਹੀਦਾ।
ਹਾਂ, ਹਾਂ।
ਨਾਲੇ ਸਾਗ ਦਾ ਮੂਲੀਆਂ ਕੌਣ ਖਾਂਦਾ ਯਾਰ?
ਕੋਈ ਨਹੀਂ ਖਾਂਦਾ।
ਬਾਅਦ ਵਿੱਚ ਜਾ ਕੇ
ਐਤਕੀ ਨਹੀਂ ਲਾਉਣੀਆਂ ਹੈਗੀਆਂ।
ਹਾਂ।
ਐਤਕੀ ਲਾਉਣੀਆਂ ਨਹੀਂ ਹੈਗੀਆਂ, ਜੇ ਲਾਉਣੀਆਂ ਤਾਂ ਇੱਕ ਸਾਈਡ ਅਲੱਗ ਰੱਖ ਲਵੇ, ਵੱਟ ਆਪਣੀ ਪਾ ਲਾ ਲਵੇ, ਮੁੜ ਕੇ ਜਦ ਉਹ ਗਲਣੀਆਂ ਸਟਾਰਟ ਹੁੰਦੀਆਂ ਨਾ, ਬਹੁਤ ਬੁਰਾ
ਹਾਂ, ਹਾਂ, ਥੋੜ੍ਹਾ ਜਿਹਾ। ਇਹ ਆ ਜਿੱਥੇ ਆਪਾਂ ਲਸਣ ਲੁਸਣ ਬੀਜਦੇ ਆ ਆਪਣੇ, ਉੱਥੇ ਦੋ ਪੱਟਾਂ ਬੀਜ ਲੈ।
ਨਾਲੇ ਯਾਰ ਉੱਥੇ ਲਾਈਆਂ ਹੋਈਆਂ ਨੇ ਮੋਟਰ ਪਰ। ਉੱਥੇ ਸਾਰਾ ਘਾਹ ਪੱਟ ਕੇ ਨਾ।
ਅੱਛਾ।
ਉੱਥੇ ਲਾਤੀਆਂ ਸਾਰਾ ਕੁਝ, ਮੂਲੀਆਂ ਵੀ ਲਾਤੀਆਂ, ਸ਼ਲਗਮਾਂ ਲਾਤੀਆਂ, ਤੇਰਾ ਮਤਲਬ ਸਾਰਾ ਕੁਝ, ਧਨੀਆ ਧੁਨੀਆ, ਮੇਥੀ, ਸਾਰਾ ਕੁਝ ਲਾਤਾ ਉੱਥੇ।
ਠੀਕ, ਠੀਕ ਹੈ।
ਹੋਰ ਕਿਆ।
ਯਾਨੀ ਸਾਗ ਦੀ।
ਹੁਣ ਹੈ ਬੰਦਰ, ਜਿਹੜੀ ਹੁਣ ਆਹ ਗਰਮੀ ਆ, ਕਿੰਨੀ ਗਰਮੀ ਹੁਣ।
ਹਾਂ। ਬਹੁਤ ਗਰਮੀ ਹੈ।
ਤੇਲੇ ਦੀ ਵਜ੍ਹਾ ਸਾਰੀ।
ਹਾਂ, ਤੇਲਾ
ਤੇਲਾ ਵੀ ਪੈਣਾ, ਬਿਮਾਰੀ ਤਾਂ ਹੀ ਸਾਡੇ ਪੱਤੇ ਲਾਲ ਲਾਲ ਹੋਣ ਲੱਗ ਗਏ।
ਯਾਰ ਅੱਧਾ ਸੂ ਗਿਆ। ਨਹੀਂ, ਠੰਡ ਜੀ ਪੂਰੀ ਹੋ ਜਾਂਦੀ ਅੱਜ ਕੱਲ੍ਹ ਆ ਕੇ, ਪਰ ਹਾਲੇ ਨਹੀਂ ਹੋਈ।
ਦੇਖ ਤੂੰ ਕਹੀ।
ਹਾਂ।
ਹੈਲੋ।
ਮੈਂ ਕਿਹਾ ਸਾਲਾ ਦੱਖਣ ਮੁੜੇ ਆਉਣਾ ਦੇਖੀ ਤੂੰ।
ਸ਼ਾਇਦ, ਕੋਈ ਪਤਾ ਨਹੀਂ।
ਦਿਖਦਾ ਹੀ ਆ ਮੈਨੂੰ ਜਿਹੜਾ ਗਰਮੈਸ਼ ਹੈ ਇੰਨੀ।
ਗਰਮੈਸ਼ ਬਹੁਤ ਹੈ।
ਓਹੋ, ਇੱਕ ਮਿੰਟ ਰੁਕ, ਮੈਂ ਕਰਦਾ।
ਗਰਮੈਸ਼ ਬਹੁਤ ਹੈ। ਦੇਖਦੇ ਆ ਸਰ, ਜਿਹੜੇ ਲੇਟ ਆ ਸਪਰੇਅ ਕਰਾ ਦੀ, ਜਿੱਕਣਾ ਹੁਣ ਆ ਰਹੇ ਆ।
ਹਾਂ, ਹਾਂ।
ਇਹਨਾਂ ਪਤਾ ਹੋ ਜਾਵੇ ਤੇਲ।
ਨਾ, ਨਾ, ਚਾਹੀਦੀ ਆ ਤਾਂ ਹਾਲੇ ਹਰੇ ਪਏ ਆ।
ਹੈਂ?
ਜਿੱਕਣਾ ਤਾਂ ਹਰੇ ਆ ਹਾਲੇ।
ਪਾਣੀ
ਪਾਣੀ ਹੈਗਾ, ਵਾਟਰ ਕੂਲਰ ਪਿਆ।
ਠੰਡਾ ਹੀ ਹੋਣਾ ਉਹਦੇ ਚ।
ਹਾਂ, ਹਾਂ।
ਅੱਜੇ ਭਰਿਆ ਤਾ।
ਉਹ ਕੱਲ੍ਹ ਭਰਿਆ, ਇਹਨੂੰ ਕਿਆ ਕਰਦੇ ਯਾਰ ਕੱਲ੍ਹ ਨੂੰ?
ਉਹ ਸੋਰਾ ਪੈ ਜਾਂਦਾ ਨਾ ਆਪਣੇ।
ਉਹ ਠੀਕ ਹੈ। ਸੋਰਾ ਵਾਲਾ ਨਹੀਂ ਹੈਗਾ, ਟੂਟੀ ਵਾਲਾ ਇਹ।
ਹੈਂ?
ਆਹੋ।
ਹਾਂ, ਸਾਫ਼ ਆ।
ਪਾਣੀ ਪਾਣੀ ਪੀਣ ਵਾਲਾ ਬਣਾ।
ਵਾਲਾ ਨਹੀਂ ਹੈਗਾ, ਟੂਟੀ ਵਾਲਾ ਪਾਣੀ ਹੈ।
ਹਾਂ, ਹਾਂ।
ਇਹ ਤਾਂ ਰੋਜ਼ ਭਰ ਕੇ ਰੱਖਦੇ ਇੱਕ।
ਨਾ, ਨਾ, ਵਧੀਆ।
ਸਿਆਲ ਦਾ ਹੀ ਠੰਡਾ ਰਹਿੰਦਾ।
ਹਾਂ, ਹਾਂ।
ਨਾਰਮਲ ਹੈ।
ਹਾਂ, ਠੀਕ ਆ।
ਬਸ ਫਿਰ।
ਠੰਡਾ ਮਤਲਬ ਹੈ ਨਾ।
ਨਾਲੇ ਬਰਫ਼, ਹੁਣ ਤਾਂ ਬਰਫ਼ ਪਾਉਣ ਦੀ ਲੋੜ ਨਹੀਂ, ਇੱਕ ਠੰਡੀ ਜਗ੍ਹਾ ਪਿਆ ਇਹ।
ਠੰਡੀ ਠੁੰਡੀ ਥੋੜੀ ਕੋਈ ਨਹੀਂ ਹੈਗੀ।
ਹਾਂ।
ਦੁਪਹਿਰ ਨੂੰ ਬੈਠ ਨਹੀਂ ਹੁੰਦਾ ਉਰੇ।
ਹਾਂ, ਦੁਪਹਿਰ ਇਹ ਤਾਂ ਹਾਂ, ਹਾਂ, ਇਹ ਤਾਂ ਹੈ।
ਭਖਦੀਆਂ ਹਲੇ ਦੇ। ਸਿਆਲ ਮਾ ਠੰਡਾ ਰਹਿਣਾ।
ਪਰ ਉਹ ਹਵਾ ਕ੍ਰਾਸ ਹੋ ਜਾਂਦੀ, ਬਹੁਤ ਫਰਕ ਹੈ।
ਹਲੇ ਆਹ ਟੀਨਾਂ ਨਾਲੋਂ ਆਹ ਟੀਨਾਂ ਦਾ ਫਰਕ ਹੈ, ਘੱਟ ਭਖਦੀ ਨੇ।
ਅਮਨਦੀਪ, ਉਹ ਵੀ ਇੱਕ ਜਗ੍ਹਾ ਖੁੱਲੇ, ਹਵਾ ਕ੍ਰਾਸ ਹੋਣ ਕਰਕੇ ਬਹੁਤ ਫਰਕ ਹੈ।
ਹਾਂ।
ਇਹ ਹਵਾ ਕ੍ਰਾਸ ਹੁੰਦੀ ਹੈ। ਸਿਆਲ ਮਾ ਮੰਜੀ ਹੋ ਜਾਊ। ਉਹ ਤਾਰ ਕੋਲ ਜਾਊ ਸਿਆਲ ਮਾ ਮੰਜੀ, ਧੁੱਪ ਉੱਥੇ ਆਉਣੀ ਹੈ।
ਹਾਂ।
ਮੰਜਾ ਵੀ ਟੰਗਦਾ ਇਹਦੇ ਉੱਪਰ, ਨਾਲੇ ਕਹਿੰਦਾ ਬਣਾਉਣਾ ਇਹ।
ਕਿਆ?
ਮੰਜਾ।
ਹੁਣ ਉਧਰ
ਬਣਾਉਣਾ ਥੋੜ੍ਹਾ, ਟੀਨ ਲਵਾਉਣੀ।
ਪਲਾਈ ਲੱਗੂਗੀ ਇਹਨੂੰ ਨਾ।
ਟੀਨ ਲਵਾਉਣੀ ਹੈ।
ਚਾਦਰ ਲਵਾ ਦੇਣੀ।
ਨਾ ਲਵਾਈ, ਟੀਨ ਨਾ ਲਵਾਈ। ਹੋਰ?
ਜਿਹੜੇ ਉਹਨੇ ਕੱਪੜੇ ਜਿਹੜੇ ਜਾਤੂ ਲਵਾ ਤੇ ਮੈਂ ਉਹਨਾਂ ਦਾ ਕਿਆ ਕਰਾਂ? ਇੱਕ ਵਾਰ ਢੂਹਾ ਆ ਜਾਣਾ, ਇੱਕ ਵਾਰ ਲੱਕ ਆ ਜਾਣਾ।
ਵੱਢ ਦੇ ਉਹਨਾਂ ਨੂੰ।
ਲੈ, ਨਹੀਂ ਵੱਢਦੇ।
ਨਾ, ਚਾਦਰ ਲੋਟ ਹੈ।
ਚਾਦਰ ਲੋਟ ਹੈ।
ਹਾਂ, ਹਾਂ।
ਉਹ ਨਹੀਂ ਬਿੰਦਰ।
ਉਹ ਤੈਨੂੰ ਸਾਲੇ ਮੰਜੇ ਤਿੰਨ ਪਏ ਆ ਉਹਦੇ।
ਲਿਆਉਣੇ ਆ ਕਟਾ।
ਠੰਡਾ ਠੰਡਾ ਰੱਖ ਕੇ ਬੋਤਲ ਪੀ ਹੋ ਜਾਂਦੀ ਮਾੜੀ।
ਹਾਂ, ਠੰਡਾ ਪੀ ਹੋ ਜਾਂਦਾ ਬਹਿ ਕੇ।
ਲਵਾ ਲਾ ਫਿਰ।
ਚਾਹ ਵੀ ਹੋ ਜਾਂਦੀ ਹੈ।
ਪਲਾਈ ਲਵਾ ਫਿਰ।
ਪਲਾਈ ਫਿਰ ਬਾਹਰ ਦੇ ਆ ਨਾ ਇਹ।
ਆਹੋ, ਤੂੰ ਤਾਂ ਹੁਣ ਐਂ ਕਹਿੰਦਾ ਵੀ 10 ਸਾਲ ਜਾਵੇ ਹੀ ਲੱਗੇ।
ਲੰਬੀ ਬੁਨਿਆਦ ਰੱਖੀ। ਲੰਬੀ ਬੁਨਿਆਦ।
ਆਹੋ, ਹੁਣ ਦੇਖ ਲੈ ਮੰਜੇ ਦਾ ਕਿਆ ਹਾਲ ਹੋਇਆ ਬਾਣ ਵਾਲੇ ਦਾ।
ਉਹ ਵੀ ਬਣਾਉਣਾ ਯਾਰ, ਭਾਈ ਉਹ ਨਹੀਂ ਆਉਂਦਾ ਹੈਗਾ, ਜਦ ਉਰੇ ਹੁੰਨੇ ਜਾਂ ਭਾਈ ਨਹੀਂ ਆਉਂਦਾ।
ਉੱਥੇ ਪਿਆ ਬਣਾਉਣੇ ਵਾਲਾ ਮੋਟਰ।
ਉਹ ਵੀ ਉਰੇ ਚੱਕ ਲਿਆ, ਅੱਜ ਲਿਆ ਦੀ ਉਹਨੂੰ ਸ਼ਾਮ ਨੂੰ।
ਉਰੀ ਲਿਆ ਕੇ ਰੱਖਣਾ ਪੈਣਾ।
ਫਿਰ ਦੋਵੇਂ ਇਕੱਠੇ ਬਣ ਹੋ ਜਾਊਗੇ। ਕੱਲ੍ਹ ਨੂੰ ਦੇਖਦੇ ਆ ਐਤਵਾਰੇ ਕੱਲ੍ਹ ਨੂੰ।
ਮੰਜਾ ਉਰੇ ਰੱਖ ਜਾ।
ਗਰਮੀਆਂ 'ਚ ਤਾਂ ਬੈਠ ਨਹੀਂ ਹੁੰਦਾ ਹੈਗਾ।
ਮੈਂ ਕਿਹਾ ਮੰਜਾ ਉਰੇ ਰੱਖ ਜਾ।
ਹਾਂ, 500।
ਅਸੀਂ ਦੇਣਾ।
500 ਰੁਪਏ ਫੜਾ ਜਾ।
ਦੋ ਮੰਜਿਆਂ ਦੇ ਪੈਸੇ ਦੇ ਜਾ।
ਚਲ ਆ ਵੀ ਠੀਕ ਹੈ।
ਉਹ ਚੱਕ ਲਿਆ।
ਮੈਂ ਬਣਵਾ ਲਿਆ, ਤੈਂ ਦਿੱਤੇ ਨਹੀਂ ਉਹਨੇ।
ਬੜੇ ਨੇ।
ਮੈਂ ਬਣਵਾ ਲਿਆ। ਬੜਾ ਉੱਥੇ ਵੀ ਆ ਫਿਰ।
ਪੈਸੇ ਬੜੇ ਨੇ ਦਿੱਤੇ ਵੀ ਉਹਦੇ। ਇਹ ਪਹਿਲਾਂ ਮੈਂ ਮੋਟਰ 'ਤੇ ਪਿਆ ਤਾ ਇਹ, ਤੁਸੀਂ ਚੱਕ ਲਿਆ ਉੱਥੇ ਤੇ ਆਹ ਮੰਜਾ। ਉਹ ਫਿਰ ਉੱਥੇ ਜਿਹੜਾ ਟੁੱਟਿਆ ਹੋਇਆ ਪਿਆ ਤਾ, ਉਹ ਵੈਲਡ ਕਰਾਇਆ ਸੋਨੀ ਤੇ। ਇੱਕ ਮੈਂ ਘਰ ਤੇ ਲੈ ਕੇ ਗਿਆ ਮਾਤਾ ਦੇ ਚੋਰੀ ਚੋਰੀ। ਬਾਹਰ ਵਾਲਾ
ਇੰਨੀ ਛੇਤੀ ਟੁੱਟ ਨਹੀਂ ਸਕਦਾ ਮੰਜਾ ਯਾਰ। ਹੈਂ? ਮਰੀ ਜਾਂਦਾ ਇਹ।
ਨਹੀਂ, ਧੁੱਪ ਨਹੀਂ ਛੱਡਦੀ।
ਧੁੱਪ ਨਹੀਂ ਛੱਡਦੀ।
ਧੁੱਪ ਨਹੀਂ ਛੱਡਦੀ ਹੈਗੀ।
ਮੰਜੀ ਨਹੀਂ ਪਈ ਉੱਥੇ?
ਆਹ ਵਧੀਆ।
ਜਿਹੜੀ ਟਰੈਕਟਰ ਵਾਲੀ ਮੰਜੀ।
ਆਹੀ ਇਹਦੀ ਨੂੰ ਬਣਾਉਣਾ ਹੁਣ ਜਿੱਦਾਂ ਬਣਾਉਣਾ ਏ।
ਇਹ ਜਿਹਾ ਬਣਾਉਣਾ, ਸਿੰਗਲ ਬਣਾਉਣਾ।
ਹਾਂ।
ਇਹਦੇ ਵਿੱਚ ਨਹੀਂ ਬਿੰਦਰ, ਇਹਦੇ ਵਿੱਚ ਨਹੀਂ ਪਤਾ ਲੱਗਦਾ ਵੀ ਕਿਆ ਵੜ ਕੇ।
ਕੋਈ ਪਤਾ ਨਹੀਂ। ਹਾਂ ਨਾ, ਸਿੰਗਲ ਠੀਕ ਹੈ। ਐਵੇਂ ਮਿੱਟੀ ਦੇਖ ਲੈ ਕਿੰਨੀ ਹੈ।
ਇਹ ਵੀ ਕਿਤੇ ਨੇ ਚਾਚੇ, ਹੈਲੋ। ਹੈ ਚਾਚੇ, ਇਹਨੂੰ ਵੀ ਘਰ ਲਿਜਾ ਕੇ ਨਾ ਪਾਈਪ ਕਾ ਧੋ ਇਹਨੂੰ ਮਾੜਾ ਜਿਹਾ।
ਬੁਰਸ਼ ਮਾਰ ਕੇ।
ਫੇਰ ਸਾਫ਼ ਹੋ ਜਾਣਾ, ਫੇਰ ਧੁੱਪ ਬਥੇਰੀ ਹੈ, ਧੁੱਪ ਸੁੱਕ ਜਾਣਾ ਇਹਨੇ।
ਉਹ ਸਾਲਾ ਬਥੇਰਾ ਮੀਂਹ ਮਾ ਸਿੱਟਿਆ ਮੈਂ ਧੋ।
ਨਹੀਂ, ਨਹੀਂ, ਮੀਂਹ ਦੀ ਗੱਲ ਹੋਰ ਹੈ, ਜਿਹੜਾ ਪਾਣੀ ਦਾ ਪ੍ਰੈਸ਼ਰ ਗੱਲ ਹੋਰ ਚੀਜ਼ ਹੈ।
ਤੂੰ ਗੌਰ ਰੱਖੀਂ, ਜੇ ਕਿਤੇ ਮੀਂਹ ਪਿਆ ਨਾ, ਸਾਬਣ ਦੀ ਟਿੱਕੀ ਲਿਆਈ ਉੱਥੇ।
ਹਾਂ। ਬਸ ਠੀਕ ਹੈ। ਕੋਈ ਨਹੀਂ, ਫਿਰ ਮੀਂਹ ਪਵਾਉਣੇ ਫਿਰ।
ਤੈਨੂੰ ਧੁੱਪ ਦੀ ਗੱਲ ਦੱਸਦਾ, ਜਿਹੜੀ ਟਰੈਕਟਰ ਵਾਲੀ ਮੰਜੀ ਨੂੰ ਲਾਏ ਵੇ ਨੇ, ਪਾਵੇ ਲਾਏ ਵੇ ਨੇ, ਉੱਥੇ ਪਈ ਆ ਉਹ।
ਹਾਂ।
ਉੱਥੇ ਰੱਖੀ ਵੀ ਮੋਟਰ ਪਰ। ਉਹ ਕਿਤੇ ਧੁੱਪ 'ਚ ਪਈ ਰਹਿ ਗਈ 2-4 ਦਿਨ।
ਅੱਛਾ।
ਸਿਰਫ 2-4 ਦਿਨ।
ਹਾਂ, ਹਾਂ।
ਉਹ ਬੋਦੀ ਹੋ ਗਈ ਜਮਾਂ।
ਹੋ ਗਈ, ਹੋ ਗਈ। ਉਹ ਨਵਾਰ ਨੂੰ ਤਾਂ ਬਹੁਤ ਧੁੱਪ ਪੈਂਦੀ ਹੈ।
ਬਾਣ ਟੁੱਟ ਜਾਂਦਾ ਉੱਥੇ।
ਜਿਹੜੀ ਉਹ ਦੂਈ ਨਵਾਰ ਹੈ ਨਾ, ਉਹਨੂੰ ਧੁੱਪ ਬਹੁਤ ਪੈਂਦੀ ਹੈ।
ਹਾਂ, ਉਹਨੂੰ ਜ਼ਿਆਦਾ ਪੈਂਦੀ ਪਲਾਸਟਿਕ ਵਾਲੀ।
ਹਾਂ, ਹਾਂ।
ਹਲੇ ਇਹਨੂੰ ਨਹੀਂ ਇੰਨਾ ਨੁਕਸਾਨ ਹੈਗਾ ਕੱਪੜੇ
ਨੂੰ। ਹੈਗਾ, ਇਹਨੂੰ ਕਿੱਥੇ ਹੈ? ਇਹ ਮੀਂਹ ਮਾ ਗਲਦਾ ਬਸ। ਇਹ ਮੀਂਹ 'ਚ ਨਾ ਰਹੇ।
ਇਹ ਹਾਂ, ਪਾਣੀ ਨਾਲ ਗਲੂਗਾ ਇਹ।